ਸੁਣ ਲੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਸਤਜੁਗ ਸਤ ਤ੍ਰੇਤਾ ਜਗੇ ਦੁਆਪੁਰ ਪੂਜਾ ਆਚਾਰ ਤੀਨੋ ਜੁਗਤੀ ਨਉ ਦੜੇ ਕਲ ਕੇਵਲ ਨਾਮ ਅਧਾਰ ਕੋਈ ਯਗ ਦਾ ਸਮਾਨ ਨਹੀਂ ਹੈ ਕੋਈ 88 ਤੀਰਥਾਂ ਦੇ ਭਰਮਣ ਦਾ ਸਮਾਨ ਨਹੀਂ ਜ਼ਿੰਦਗੀ ਬੜੀ ਮਸਰੂਫ ਹੋ ਗਈ ਹੈ ਉਦੋਂ ਲੋਕੀ ਪੈਦਲ ਚੱਲਦੇ ਸਨ ਅੱਧੀ ਜ਼ਿੰਦਗੀ ਬਲਕਿ ਅੱਧੀ ਤੋਂ ਵੀ ਜ਼ਿਆਦਾ ਤੀਰਥਾਂ ਦੇ ਭਰਮਣ ਵਿੱਚ ਲੰਘ ਜਾਂਦੀ ਸੀ ਇਤਨੀਆਂ ਲੋੜਾਂ ਨਹੀਂ ਸਨ ਅੱਜ ਜੀਵਨ ਦੀਆਂ ਲੋੜਾਂ ਵੱਧ ਗਈਆਂ ਨੇ ਸਮੱਸਿਆਵਾਂ ਵੱਧ ਗਈਆਂ ਨੇ ਸਮਾ ਮਨੁੱਖ ਕੋਲੇ ਤਨਾ ਨਹੀਂ ਹੈ ਹਰ ਇੱਕ ਚੀਜ਼ ਵਿੱਚ ਉન્નਤੀ ਕੀਤੀ ਗਈ ਥੋੜੇ ਜਿਹਾਂ ਸਮੇਂ ਦੇ ਵਿੱਚ ਬਹੁਤ ਵੱਡਾ ਕੰਮ ਹੋ ਜਾਏ ਲੰਬੀ ਯਾਤਰਾ ਥੋੜੇ ਜਿਹਾਂ ਸਮੇਂ ਚ ਹੋ ਜਾਏ ਹਵਾਈ ਜਹਾਜ਼ ਰੇਲ ਮੋਟਰਾਂ ਗੱਡੀਆਂ ਥੋੜੇ ਜਿਹਾਂ ਸਮੇਂ ਦੇ ਵਿੱਚ ਬਹੁਤ ਸਾਰੇ ਕੰਮ ਹੋ ਜਾਣ ਬੜੀ ਭਾਰੀ ਮਸ਼ੀਨਰੀ ਜਿਹੜਾ ਟੋਆ ਪੁੱਟਣਾ ਹੈ ਸ਼ਾਇਦ 2 ਮਹੀਨੇ ਲੱਗ ਜਾਣ ਮਸ਼ੀਨਾਂ ਇਹ 4 ਘੰਟਿਆਂ ਚ ਪੁੱਟ ਕੇ ਰੱਖ ਦੇਣੀਆਂ ਮਸ਼ੀਨਾਂ ਨਾਲ ਬਿਲਡਿੰਗਾਂ ਪਈਆਂ ਬਣਦੀਆਂ ਸਾਰੇ ਕੰਮ ਤੂੰ ਅੱਜ ਦੀ ਉਨਤੀ ਟੈਕਨੇਕ ਨਾਲ ਕਰਨਾ ਚਾਹੁੰਦਾ ਹੈ ਸਿਰਫ ਧਰਮ ਦਾ ਕੰਮ ਹਜ਼ਾਰਾਂ ਸਾਲ ਜੋ ਪਛੜਿਆ ਹੋਇਆ ਸੀ ਉਹ ਕਰਨਾ ਚਾਹੁੰਦਾ ਹੈ ਸਤਜੁਗ ਸਤ ਤ੍ਰੇਤਾ ਜਗੇ ਮੈਂ ਕਿਸੇ ਪੁਰਾਣੇ ਦੀ ਨਿੰਦਾ ਨਹੀਂ ਕਰਦਾ ਪਿਆ ਉਹ ਪੈਦਲ ਚੱਲ-ਚੱਲ ਕੇ ਵੀ ਟਿਕਾਣੇ ਤੇ ਪਹੁੰਚਦੇ ਆਉਂਦੇ ਸਨ ਉਹਨਾਂ ਕੋਲ ਸਮਾਂ ਸੀ ਮੈਂ ਨਹੀਂ ਕਹਿੰਦਾ ਨਹੀਂ ਪਹੁੰਚਦੇ ਸਨ ਉਹ ਰੱਥ ਤੇ ਬੈਠ ਕੇ ਵੀ ਪਹੁੰਚਦੇ ਸਨ ਉਹ ਘੋੜਿਆਂ ਤੇ ਅਸਵਾਰੀ ਕਰਕੇ ਵੀ ਪਹੁੰਚਦੇ ਸਨ ਓਠਾਂ ਤੇ ਬੈਠ ਕੇ ਵੀ ਪਹੁੰਚਦੇ ਸਨ ਪਰ ਅੱਜ ਓਠਾਂ ਤੇ ਬੈਠ ਕੇ ਮੰਜ਼ਿਲ ਤੱਕ ਕਰਨ ਦਾ ਜ਼ਮਾਨਾ ਨਹੀਂ ਹੈ ਅੱਜ ਬੈਲਾਂ ਦੇ ਉੱਤੇ ਅਸਵਾਰੀ ਕਰਨ ਦਾ ਜ਼ਮਾਨਾ ਨਹੀਂ ਹੈ ਅੱਜ ਰੱਥ ਦੇ ਉੱਤੇ ਬੈਠ ਕੇ ਲੰਬੀ ਯਾਤਰਾ ਕਰਨ ਦਾ ਵਕਤ ਨਹੀਂ ਹੈ ਮਨੁੱਖ ਕੋਲ ਇਤਨਾ ਸਮਾਂ ਨਹੀਂ ਹੈ ਅੱਜ ਤੇ ਸਿਰਫ ਇੱਕ ਚਿਤ ਹੋ ਕੇ ਇੱਕ ਦਫਾ ਵਾਹਿਗੁਰੂ ਆਖੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਨਮਾਂ ਜਨਮਾਂਤਰਾਂ ਦੇ ਪਾਪ ਦੁੱਲ ਜਾਂਦੇ ਨੇ ਜਨਮਾਂ ਜਨਮਾਂਤਰਾਂ ਦੇ ਸੰਤਾਪ ਮਿਟ ਜਾਂਦੇ ਏਕ ਚਿਤ ਜਾਏ ਇੱਕ ਛੇਨ ਆਇਓ ਕਾਲ ਆਫਾਸ ਕੇ ਵਿਚ ਨਾ ਆਇਓ ਨਿਰਵਾਣ ਕੀਰਤਨ ਗਾਓ ਕਰ ਤੇ ਕਾ ਨੇਮਕ ਸੇਮਰਤ ਜੇਤੇ ਛੋਟੇ ਨੇਮਕ ਇੱਕ ਸੈਕੰਡ ਸਤਜੁਗ ਸਤਰੇ ਤਾਜਗੇ ਦਵਾਪੁਰ ਪੂਜਾ ਚਾਲ ਤੀਨੋ ਜੁਗ ਤੀਨੋਂ ਦੜੇ ਕਲ ਕੇਵਲ ਨਾਮ ਆਧਾਰ ਇਸ ਯੁਗ ਦੇ ਚ ਕੇਵਲ ਨਾਮ ਦੇ ਜਪਣ ਨਾਲ ਉਧਾਰ ਹੋਵੇਗਾ ਕੋਈ ਵੀ ਨਾਮ ਜਪਿਆ ਹੋਇਆ ਪੁਛਾ ਦੇਣਾ ਪਰ ਕਿਸੇ ਇੱਕ ਨਾਮ ਨੂੰ ਜਪਣਾ ਪਵੇਗਾ ਹਰ ਮੰਤਰ ਆਪਣੇ ਮਨ ਦੀ ਅਵਸਥਾ ਬਣਾਉਂਦਾ ਅੰਦਰ ਸੁਭਾਵ ਬਣਾਉਂਦਾ ਹਰ ਸਾਰੇ ਮੰਤਰ ਪਰਮਾਤਮਾ ਤੱਕ ਪਹੁੰਚਾਉਂਦੇ ਨੇ